ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਚਾਰੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ। ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਓ ਜੀ। ਇੱਕ ਤੁਹਾਨੂੰ ਆ ਨੀਲੀ ਦੀ ਝੋਟੀ ਆਏ ਬੜੇ ਕਮਾਲ ਦੀ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਤੇ ਅੱਜ ਚਾਰ ਹੀ ਆ ਫਿਰ, ਬਾਕੀ ਵੇਖ ਗਈਆਂ ਨਾ?
ਚਾਰ ਹਜ਼ਾਰ ਵੇਗੀਆਂ ਮਈਆਂ ਹੋਰ ਵੀ ਹੈਗੀਆਂ ਵੇਗੀਆਂ, ਇਹ ਵੀ ਹੁਣ ਆਈਆਂ ਨੇ ਤੇ ਇਹ ਵੀ ਵੇਚ ਜਾਣੀਆਂ ਸੀ।
ਇਹ ਵੀ ਅਜੇ ਹੁਣੇ ਥੋੜੀ ਦੇਰ ਹੋਈ ਆ।
ਬਣੀ ਬੱਚਾ। ਆਹ ਵੇਖੋ ਝੋਟੀ ਪਹਿਲਾਂ ਨੀਲੀ ਦੀ ਕਿਹੜਾ ਟਾਪ ਦੀ।
ਦਿਖਾਈ ਦਿਓ ਇਹਦਾ ਚਵਾ ਫਿਰ।
ਇਹ ਬੱਚਾ ਪੈ ਗਿਆ ਸੀ ਘਰੇ ਤੁਹਾਡੇ ਹੁੰਦੇ ਆ।
ਹੁਣੇ ਬੱਚਾ ਛੁੱਟ ਕੇ ਥੱਲੇ ਚਲ ਗਿਆ, ਫਿਰ ਕਹਿੰਦੇ ਪਸਮਾ ਹੀ ਲੈਂਦੇ ਆ।
ਨਾਲੇ ਪਹਿਲਾਂ ਦਾ ਪਤਾ ਲੱਗ ਜਾਂਦਾ ਜੇ ਠੰਡੀ ਆ। ਵੇਖੋ ਵੇਖੋ ਝੋਟੀ ਦਾ ਚਵਾਈ ਵੇਖੋ,
ਹਾਂਜੀ, ਆਹ ਦੇਖ ਸਕਦੇ, ਬਿਲਕੁਲ ਸਾਫ਼ ਚਵਾ ਵਾ ਜਿਹੜਾ।
ਠੰਡੀ ਧੀਰੀ
ਛੱਡ ਦੋ ਵੀਰ ਜੀ ਕਰੀ ਫਿਰ। ਤੇ ਆਹ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਅੱਗੇ ਤੋਂ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਜਿਹੜੇ ਦਿਖਾਉਂਦੇ ਆ।
ਝੋਟੀ ਵੇਖੋ ਕਿੱਡੀ ਚੰਗੀ ਆ।
ਕਿੰਨਾ ਇਹਦੇ ਕੋਲ ਦੁੱਧ ਤਿਆਰ ਵੀਰ ਜੀ ਉਤਰਾ ਹੁਣ?
ਦੁੱਧ ਵੀਰ ਜੀ ਇਹ ਢਾਈ ਹੈ ਤੁਹਾਡੇ ਸਾਹਮਣੇ।
ਅਜੇ ਥੋੜਾ ਚਿਰ ਹੋਇਆ ਲੱਥੀ ਨੂੰ।
ਹਾਂਜੀ
ਤੇ ਕਿੰਨਾ ਗਿਆ ਫਿਰ ਵੀ?
ਹਾਂਜੀ, ਆਹ ਵੇਖੋ ਥੱਲੇ ਝੋਟੀ ਕਿੱਡੀ ਆ ਮਾਰਿਆ, ਤੁਹਾਡੇ ਕੋਲ ਡਰਦੀ ਆ। ਦੁੱਧ ਤੋਂ ਨੌ ਕਿਲੋ ਆਂਦੇ, ਅੱਠ ਕਿਲੋ ਹੋਊਗਾ, ਸੱਤ ਕਿਲੋ ਕਰਕੇ ਜਿਹੜਾ ਮਰਜ਼ੀ ਵੀਰ ਲੈ ਲੇ।
ਠੀਕ ਆ,
ਚੋ ਆ ਇੱਕ ਨੰਬਰ ਉਹ ਠੰਡੀ ਧੀਰੀ ਝੋਟੀ, ਉਹ ਨਹੀਂ ਵੀ ਦੰਦਾਂ ਜੇ ਮੇਰੇ ਹਿਸਾਬ ਨਾਲ ਵੇਖੀ ਨਹੀਂ, ਵੇਖ ਦਿੰਦੇ ਆ।
ਠੀਕ ਆ, ਆਜੋ ਲੈ ਆਓ, ਕੋਈ ਗੱਲ ਨਹੀਂ।
ਟਿੱਗੀ ਆ, ਟਿੱਗੀ ਏ।
ਛਿੱਗੀ ਆ ਮੂੰਹ ਅਜੇ, ਆਹ ਦੇਖ ਸਕਦੇ, ਡਰੀ ਵੀ ਜਾਣ ਦੀ ਥੋੜਾ ਥੋੜਾ।
ਇਹਦੇ ਕੱਟ ਵਾਲੀ ਝੋਟੀ ਨੂੰ ਵੀ ਅੱਖਾਂ
ਬਾਕੀ ਨੀਲੀ ਦੀ ਝੋਟੀ ਆ ਤੇ ਸੋਹਣੀ ਝੋਟੀ ਆ। ਸੂਆ ਪਹਿਲਾਂ ਹੀ ਸੂਈ ਆ, ਪਹਿਲਾਂ ਹੀ ਸੂਆ ਵੀਰ ਜੀ।
ਥਾਂ ਥੂਣ ਵੇ ਪਹਿਲਣ ਪਹਿਲਣ ਵੇਖੋ ਥਾਂ ਥੂਣ ਕਿੱਡਾ ਚੰਗਾ ਲੱਗਾ ਝੋਟੀ ਨੂੰ, ਬਹੁਤ ਚੰਗੀ ਝੋਟੀ ਆ।
ਬਾਕੀ ਸਾਂਭ ਵਾਲੀ ਜਗ੍ਹਾ ਤੇ ਚੱਲ ਗਈ, ਦੁੱਧ ਇਹਨੇ ਚੰਗਾ ਭਰੀ ਜਾਣਾ ਵਾ।
ਲੈ ਆ
ਆਜੋ ਲੈ ਵੀਰ ਜੀ। ਆਹ ਦੇਖ ਸਕਦੇ ਜੀ ਦੂਰ ਤੋਂ ਵੀ ਇੱਕ ਵਾਰੀ। ਇੱਕ ਮਿੰਟ ਚਿਹਰਾ ਕਰਿਓ ਵੀਰ ਜੀ ਦਾ ਇੱਥੋਂ ਇੱਧਰ ਨੂੰ। ਚਲੋ ਜਾਣ ਦੋ, ਕੋਈ ਗੱਲ ਨਹੀਂ। ਆਹ ਦੇਖ ਸਕਦੇ ਜੀ, ਬਿੱਲੀ ਅੱਖ ਵਾਲੀ ਨੀਲੀ ਰਾਵੀ ਆ ਜਿਹੜੀ।
ਬਿੱਲੀਆਂ ਅੱਖਾਂ ਦੋਵੇਂ,
ਲੈ ਜਾ। ਮਗਰ ਕੀ ਇਹਦੇ?
ਮਗਰ ਕਟਾ ਜੇ ਕਟਾ।
ਮਗਰ ਇਹਦੇ ਕੱਟਾ ਏ, ਉਹ ਕੱਟਾ ਜੇ ਇਹਦਾ।
ਵੇਖੋ ਝੋਟੀ ਥੱਲੇ
ਠੀਕ ਹੈ।
ਕਿੱਡੀ ਸਾਫ ਆ।
ਤੇ ਮੁੱਲ ਫਿਰ ਇਹਦਾ ਵੀਰ ਜੀ?
ਝੋਟੀ ਦੇ ਦੀ ਅੱਸੀ ਹਜ਼ਾਰ ਦੀ।
ਨਹੀਂ ਕਰ ਦਈਏ ਕੋਈ ਮਾਨਤਾ ਨਾ, ਆਪ ਹੀ ਕਰ ਦੋਗੇ?
ਦੱਸੋ ਕਿੰਨਾ ਝੋਟੀ ਚੰਗੀ ਜੇ? ਝੋਟੀ ਦੇ ਦਈਏ ਪਝੱਤਰ ਦੇ ਦਈਏ,
ਸੱਤਰ ਹਜ਼ਾਰ ਦੀ ਜਾਣ ਦੋ ਜੱਸ ਨੂੰ।
ਹਜ਼ਾਰ ਛੋੜ।
ਅੱਛਾ, ਸੱਤਰ ਚੋਂ ਹਜ਼ਾਰ ਛੱਡ ਦੇਣਾ।
ਹਾਂਜੀ, ਹਜ਼ਾਰ ਛੋੜ ਕਰਦਾ ਦੁੱਧ ਦਸ ਕਿਲੋ ਦੇ ਜੂਗੀ ਝੋਟੀ।
ਤੇ ਦੁੱਧ ਕਿੰਨਾ ਕਰੀ ਜਾਓਗੇ ਉਤਨਾ? ਠੀਕ ਹੈ ਜੀ।
ਦੁੱਧ ਸੇਵਾ ਦਾ ਹੀ ਥਣ ਚੱਲਦੇ ਦੇਣੇ ਆ। ਮੁੜ ਕੇ ਵੀਰ ਕਹਿੰਦੇ ਸਾਡੇ ਘਰੋਂ ਭਾਈ ਚੋਲੇ ਦੁੱਧ ਤਾਜ਼ੀਆਂ ਮਈਆਂ ਆਈਆਂ ਆ। ਤੁਹਾਨੂੰ ਪਤਾ ਦਿਹਾੜੀ ਰੰਗ ਜਾ ਕੇ ਉੱਪਰ ਥਾਂ ਡੰਗਰ ਘਟਦਾ, ਬਾਕੀ ਸੀਲ ਦੀ ਥਣਾਂ ਦੀ ਫੁੱਲ ਗਰੰਟੀ ਹੋਊਗੀ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਹੁਣ ਜਿਹੜੀ ਆਹ ਵਾਲੀ ਜੇ ਝੋਟੀ ਸੂਈ ਸਵਾਈ ਆ, ਤੇ ਆਹ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਮਗਰ ਇਹਦੇ ਕੱਟਾ ਏ।
ਇਹ ਵੀ ਸੂਈ ਆ ਪੰਜਵਾਂ ਦਿਨ ਜੇ, ਮਗਰ ਕਟਾ ਜਦੇ ਹੋਰ
ਇੱਕ ਸਿੰਗ ਇਹਦਾ ਗੋਲ ਹੈ, ਇੱਕ ਤਾਂ ਥੋੜੀ ਕੁੰਡੀ ਜਿਹੀ ਲੱਥੀ ਆ। ਥੱਲਿਆਂ ਬੜੀ ਸਫਾਈ ਜਿਹਾ ਵੀ। ਇਹਦਾ ਸੂਆ ਕਿੰਨਾ ਜੀ ਵੀਰ ਜੀ?
ਇਹ ਦੂਜੇ ਸੂਏ ਜੇ।
ਇਹਦਾ ਦੂਸਰਾ ਸੂਆ ਜੀ।
ਹਾਂਜੀ,
ਬਾਕੀ ਥੱਲਿਆਂ ਚੰਗੀ ਆ। ਆਇਓ ਲੈ ਆਓ ਜੀ।
ਇੱਕ ਥਾਂ ਜੜਦੇ ਆ ਬੱਚੇ ਬਾਨੀ ਉੱਤੇ। ਹਾਂ,
ਬਾਕੀ ਥੱਲਿਆਂ ਸਾਫ਼ ਆ।
ਬੱਚਾ ਲੱਗ ਗਿਆ।
ਤੇ ਉਤਰਾ ਵੀਰ ਜੀ ਇਹਦੇ ਕੋਲ ਦੁੱਧ ਕਿੰਨਾ ਉਤਰਾ ਹੋਣਾ?
ਦੁੱਧ ਵੀਰ ਜੀ ਇਹਦੇ ਕੋਲ ਬੋਲਾ ਹੀ ਆ ਨੌ ਕਿਲੋ ਵੀ ਹੋ ਸਕਦਾ, ਅੱਠ ਕਿਲੋ ਦੀ ਗਰੰਟੀ ਹੋਊਗੀ। ਬਾਕੀ ਥੱਲੇ ਵੇਖੋ ਕਿੱਡੀ ਆ ਵਰਿਆ ਮਗਰ ਕਟਾ ਜੇ।
ਥੱਲਿਆਂ ਸਾਫ਼ ਆ ਉਤਰਾ ਹਨਾ।
ਹਾਂ, ਲੈ ਲਿਆ ਬਾਲਟੀ।
ਤੇ ਕਿੰਨਾ ਕੁ ਦੁੱਧ ਇਹ ਕਰੀ ਜਾਊਗੀ?
ਦੁੱਧ ਵੀਰ ਜੀ ਇਹ ਦਊਗੀ ਦਸ ਕਿਲੋ ਤੋਂ ਬਾਹਰ ਹੀ ਝੋਟੀ ਦਊਗੀ।
ਤੇ ਇਹਦਾ ਮੁੱਲ
ਝੋਟੀ ਦੇ ਦਈਏ ਪੈਂਹਠ ਹਜ਼ਾਰ ਦੀ,
ਸੱਠ ਹਜ਼ਾਰ ਦੀ,
ਦਸ ਛੱਡ ਚੌਕੀ ਛੋੜ ਕਰੀਏ, ਇਹ ਨਹੀਂ ਛੱਡੀਏ ਯਾਰ, ਛਪੰਜਾ ਹਜ਼ਾਰ ਦੀ ਯਾਰ ਦੇ ਦਈਏ।
ਦੋ ਹਜ਼ਾਰ ਛੱਡ ਦਿਓ। ਅੱਛਾ, ਸਤਵੰਜਾ ਹਜ਼ਾਰ ਦੀ, ਛਪੰਜਾ ਦੀ। ਤੇ ਇਹਦਾ ਬੱਚਾ ਕਿਹੜਾ ਜੀ?
ਹਾਂ, ਬੱਚਿਆਂ ਦਾ ਕੱਟਾ ਉਧਰ ਬੱਚਾ ਦਿੱਤਾ ਰਿਹਾ।
ਅੱਛਾ, ਇਹਦਾ ਬੱਚਾ ਉੱਧਰ ਬੱਝਾ ਹੈ। ਉੱਧਰ ਇੱਕੋ ਹੀ ਬੱਚਾ ਬੱਝਾ ਜਿਹੜਾ ਡਿੰਗਣ ਡਿਆ ਵਾ।
ਇਹ ਵੀ ਸੂਈ ਜੀ ਅੱਠਾਂ ਸੱਤਾਂ ਦਿਨਾਂ ਦੀ, ਦਸ ਦਿਨਾਂ ਦੀ ਲਾਵੇ ਮਗਰ ਕੱਟੀ ਜੇ।
ਅੱਛਾ ਅੱਛਾ
ਬਹੁਤ ਚੰਗੀ ਮਹੀਂ ਹੈ, ਦਸ ਕਿਲੋ ਦੁੱਧ ਆ ਪਰ ਨੌ ਕਿਲੋ ਕਰਕੇ ਦੇਣੀ ਚ ਵਾਪਸ ਮਾ ਇੱਕ ਨੰਬਰ।
ਠੀਕ ਹੈ। ਨੌ ਦਸ ਲੀਟਰ ਇਹਦੇ ਕੋਲ ਦੁੱਧ ਹੈਗਾ। ਇਹਦੇ ਮਗਰ ਕੱਟੀ ਹੈ।
ਲੈ ਆ ਬਾਲਟੀ, ਬੱਚਾ ਚੁੰਗਿਆ ਹੀ। ਵੱਡੀ ਮਹੀਂ ਆ ਵੇਖੋ।
ਸਾਂਭਣ ਵਾਲੀ ਆ ਮੱਝ, ਸਾਂਭ ਕੇ ਦੁੱਧ ਵਧਣ ਵਾਲੀ ਆ।
ਆਈ ਆਈਆਂ ਲੱਪਾ ਲੁੱਪਾ ਲੱਗਾ, ਮਹੀਂ ਬੜੀ ਚੰਗੀ ਆ, ਦਵਾਈ ਬਹੁਤ ਚੰਗੀ ਆ।
ਅੱਜ ਲੈ ਆਓ ਜੀ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਹੈ।
ਉਹ ਬੱਚਾ ਚੁੰਗਿਆ ਓਏ ਬਾਲਟੀ ਮਗਰ ਬੇਟਾ।
ਥਣ ਆਪਾਂ ਦੇਖ ਸਕਦੇ ਹਾਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮਹੀਂ ਬੜੀ ਚੰਗੀ ਜੀ, ਖੁੱਲੇ ਵਾਲਾ ਵਾ ਕਿੱਦਾਂ ਦਾ ਲੱਗਾ ਆ।
ਠੀਕ ਆ,
ਦੇ ਦਈਏ ਪਝੱਤਰ ਹਜ਼ਾਰ ਦੀ
ਪਝੱਤਰ ਦੀ ਨਹੀਂ ਜਾਣੀ ਇਹ, ਸੱਤਰ ਚ ਛੋਟ ਕਰੋ।
ਤੇ ਨਹੀਂ ਦੇ ਦੀ
ਕਿੰਨੀ ਕਰਨੀ ਜੀ?
ਕਿੰਨੀ ਕਰੀਏ ਦੱਸ?
ਪੰਜ ਹਜ਼ਾਰ ਕਰ ਦਿਓ,
ਨਹੀਂ ਮਹੀਂ ਚੰਗੀ ਉਹ ਦੇ ਦਾਂਗੇ ਯਾਰ, ਦੇ ਦਾਂਗੇ, ਮਹੀਂ ਬੜੀ ਚੰਗੀ।
ਪੈਂਹਠ ਹਜ਼ਾਰ ਦੀ ਦੇ ਦਈਏ, ਪੈਂਹਠ ਹਜ਼ਾਰ ਦੀ। ਇਹਦੀ ਕੱਟੀ ਕਿਹੜੀ ਜੇ?
ਕੱਟੀ ਦੀ ਵੀ ਉਧਰ ਹੀ ਵੱਜੀ ਏ,
ਉਧਰ ਹੀ ਕੁਛ ਬੱਚੇ ਅੰਦਰ ਬੱਝੇ ਆ।
ਉਧਰ ਵੱਜੀ ਅੰਦਰ।
ਠੀਕ ਹੈ ਜੀ।
ਆੜੀ ਨੂੰ ਹੋਣੀ ਦਾ ਆਹ ਕੋਠਾ ਵੱਜਿਆ ਜੇ ਕੱਟਾ ਜੇ ਕੱਟਾ ਜੀ ਸੂਈ
ਕਿਹੜਾ ਇਹਦਾ ਕੱਟਾ? ਇੱਧਰਲਾ ਬੋਰੀ ਲੱਥੀ ਵਾਲਾ ਕਿ ਦੂਜਾ ਜੇ?
ਪਰਲਾ ਪਰਲਾ
ਪਰਲਾ ਚੌਥਾ ਕੱਟਾ ਜੇ ਇਹਦਾ। ਆਹ ਦੇਖ ਸਕਦੇ ਜੀ। ਤੇ ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਦੁੱਧ ਵੀਰ ਜੀ ਕੋਲ ਹੋਊਗਾ ਨੌ ਕਿਲੋ ਅੱਠ ਕਿਲੋ ਦੀ ਗਰੰਟੀ ਹੋਊ, ਵਾਪਸ ਮਾ ਇੱਕ ਨੰਬਰ।
ਤੇ ਇਹ ਕਿੰਨਾ ਦੁੱਧ ਕਰੀ ਜਾਊਗੀ?
ਦੁੱਧ ਵੀ ਦਸ ਕਿਲੋ ਤੋਂ ਬਾਹਰ ਦਊਗੀ। ਇਹ ਮਈਆਂ ਬੁੱਢੀਆਂ ਬਾਰੀਆਂ ਆਣਗੇ।
ਲਿਆਓ ਫਿਰ ਇਹਨੂੰ। ਹਾਂਜੀ,
ਉਹ ਵੇਲੇ ਝੋਟੀ ਜਮੜਿਆ ਕਿੱਡੀ ਠੰਡੀ ਹੈ।
ਬਾਕੀ ਇਹ ਵੀ ਥੱਲੇ ਚੰਗੇ ਖੁੱਲੇ ਹਵਾਨੇ ਦੀ ਮਾਲਕ ਆ। ਕੱਦ ਇਹਦਾ ਵੀ ਹਿਸਾਬ ਦਾ ਜਿਸ ਤਰ੍ਹਾਂ ਆਮ ਆਪਣੇ ਘਰਾਂ 'ਚ ਮੱਝਾਂ ਦੇ ਕੱਦ ਹੁੰਦੇ ਆ, ਠੀਕ ਹੈ ਮਤਲਬ।
ਬਹੁਤ ਚੰਗੀ ਮਹੀਂ।
ਬਾਕੀ ਦੁੱਧ ਵਾਲੀ ਨਿਸ਼ਾਨੀਆਂ ਚਲੋ ਚੰਗੀਆਂ ਵੀ ਜਿਹਨੇ ਦੁੱਧ ਚੋਣ ਲਈ ਖੜਨੀ ਉਹਦੇ ਲਈ ਚੰਗੀ ਆ। ਆਹ ਥਣ ਦੇਖ ਸਕਦੇ ਜੇ ਇਹਦੇ ਲਾਗੇ ਤੋਂ ਵੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤੇ ਤਾਂ ਪਝੱਤਰ ਹਜ਼ਾਰ ਦੇ, ਬਹੱਤਰ ਦੇ ਦਈਏ।
ਅੱਛਾ, ਇਹਦੇ ਵੀ ਸੱਤਰ ਹਜ਼ਾਰ ਦੋ ਹਜ਼ਾਰ ਛੋਟ ਕਰ ਦਈਏ ਕੋਈ।
ਕਰ ਦਾਂਗੇ ਦੋ ਹਜ਼ਾਰ ਯਾਰ, ਖਾੜ ਹੀ ਦੇ ਦਾਂਗੇ।
ਕਿੰਨੇ? ਅਠਾਹਠ ਦੀ। ਠੀਕ ਹੈ ਜੀ। ਤੇ ਬਾਕੀ ਕੋਈ ਤਸੱਲੀ ਕਰਕੇ ਲੈ ਜੇ ਹਨਾ ਆਪਣੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਥੇ ਆਓ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ। ਬਾਕੀ ਆਹ ਮੱਝਾਂ ਜਿਹੜੀਆਂ ਦੋ ਵਿਕੀਆਂ ਹੁਣ ਤੋਂ ਪਹਿਲਾਂ ਹੀ।